ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਲੋਹਕਾ। ਲੋਹਕਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਕੈਰੋਂ ਤੋਂ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ ਪਿੰਡ ਲੋਹਕੇ ਦੀ। ਪੱਟੀ ਸ਼ਹਿਰ ਤੋਂ ਜਿਹੜੀ ਸੜਕ ਤਰਨਤਾਰਨ ਸਾਹਿਬ ਦੋਸਤੋ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਹੈ ਲੋਹਕਾ। ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਤੋਂ ਪਿੰਡ ਲੋਹਕੇ ਦੀ। ਵੀਰ ਸੋਨੂ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਪਸ਼ੂ ਨਵੇਂ ਆਉਂਦੇ ਆ ਤੇ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਅੱਜ ਦੋ ਵਹਿੜਾਂ ਤੇ ਤਿੰਨ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਬਿਨ ਬੱਚੇ ਤੋਂ ਵੀ ਦੋ ਮੱਝਾਂ ਹੈਗੀਆਂ ਨੇ। ਇੱਕ ਝੋਟੀ ਆਪਾਂ ਦਿਖਾਵਾਂਗੇ ਤੁਹਾਨੂੰ, ਨੀਲੀ ਦੀ ਬਹੁਤ ਸੋਹਣੀ ਝੋਟੀ ਆ, ਤੇ ਸੂਆ ਪੁੱਛ ਲਾਂਗੇ ਵੀ ਕਿੰਨਵਾਂ ਸੂਆ ਇਸ ਝੋਟੀ ਨੇ ਸੂਣਾ। ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਬਾਕੀ ਪਸ਼ੂ ਸਾਰੇ ਚੰਗੇ ਹੁੰਦੇ ਆ। ਬਾਕੀ ਕੋਈ ਵੀਰ ਜਿਹੜਾ ਕੋਈ ਖਰੀਦਦਾਰ ਵੀਰ ਆ ਰਿਹਾ, ਆਪਦੀ ਦੋ ਡੰਗ ਚੁਵਾਈ ਕਰਕੇ ਤੇ ਗੱਭਣ ਪਸ਼ੂ ਤੁਸੀਂ ਖਰੀਦਣ ਜਾ ਰਹੇ ਜੇ ਤੇ ਆਪਦਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਦੇ ਨਾਲ, ਠੀਕ ਹੈ ਜੀ, ਤਸੱਲੀ ਜ਼ਰੂਰ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ, ਠੀਕ ਹੈ ਜੀ, ਨਾ ਦਿੱਤਾ ਜਾਵੇ ਕਿਸੇ ਵੀਰ ਨੂੰ, ਕਿਉਂਕਿ ਵਪਾਰ ਦਾ ਕੰਮ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਜ ਸਤਾਰਾਂ ਤਰੀਕ ਆ, ਸਤਾਰਾਂ ਫਰਵਰੀ, ਤੇ ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਕੁ ਵਜੇ ਦਾ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੋਨੂ ਤੋਂ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਹਾਂਜੀ, ਬਹੁਤ ਵਧੀਆ ਜੀ।
ਹੋਰ ਕੀ ਹਾਲ ਨੇ ਇਹਨਾਂ ਨਾਲ ਦੇ ਵੀਰਾਂ ਦੇ ਵੀ ਠੀਕ ਠਾਕ ਨੇ?
ਨਾਲ ਦੇ ਵੀਰ ਤੇ ਚੜ੍ਹਦੀ ਕਲਾ 'ਚ ਆ।
ਚਲੋ ਵਧੀਆ ਗੱਲ ਆ ਜੀ।
ਚਲੋ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਹੀ ਰੱਖੇ ਇਹਨਾਂ ਨੂੰ, ਭਰਾ ਆਪਣੇ ਛੋਟੇ।
ਬਸ ਬਸ। ਅੱਛਾ ਸੋਨੂ ਵੀਰਾ, ਪੂਰੀ ਟੀਮ ਆ ਆਪਣੀ ਜਿਹੜੀ ਵੀ ਕੰਮ ਕਾਰ ਕਰਦੀ ਆ, ਸੰਭਾਲਦੇ ਆ ਸਾਰੇ ਵੀਰ।
ਹਾਂਜੀ ਹਾਂਜੀ, ਇਹਨਾਂ ਸਿਰ ਤੇ ਆ ਜੀ ਮੇਰਾ ਸਾਰਾ ਵਪਾਰ। ਮੇਰਾ ਕੋਈ ਲੈ, ਮੈਂ ਤੇ ਕਦੀ ਪੱਠੇ ਨੂੰ ਹੱਥ ਵੀ ਨਹੀਂ ਲਾਇਆ।
ਆ
ਇਹੋ ਕੋਈ ਹੈ ਸਭ ਕੋ ਮਾਲਕ ਹੀ ਇਹੋ।
ਬਿਲਕੁਲ ਬਿਲਕੁਲ, ਪੱਠਾ ਡੱਕਾ ਪਾਉਣਾ, ਦੁੱਧ ਚਵਾਈ ਚਬੂਈ ਦਾ ਕੰਮ ਜੋ ਵੀ ਸਾਰਾ ਕੁਝ।
ਪੱਠਾ ਡੱਕਾ ਹਾਂ ਜੋ ਕਰਨਾ ਇਹਨਾਂ ਨੇ ਕਰਨਾ ਆਪਣਾ, ਬਸ ਇਹੋ ਹੀ ਆ ਜੀ ਲੈਣ ਦੀ ਤੇ ਬਣਤੀ।
ਬਸ ਬਸ ਬਸ। ਤੇ ਉਹ ਵੀ ਚਲੋ ਵੱਡਾ ਕੰਮ ਹੀ ਹੈ ਜੀ, ਲਿਆਉਣਾ ਕਿਸੇ ਪਸ਼ੂ ਦੀ ਨਰਕ ਪਰਖ ਕਰਕੇ ਤਸੱਲੀ ਕਰਕੇ, ਉਹ ਤੁਹਾਡੇ ਹਿੱਸੇ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਜੋ ਸਾਂਭ ਸੰਭਾਲੋ ਇਹਨਾਂ ਵੀਰਾਂ ਦਾ ਕੰਮ ਆ।
ਬਾਕੀ ਉਹ ਸਭ ਕੁਝ ਇਹਨਾਂ ਦਾ ਹੈ ਜੋ
ਚਲੋ ਬਹੁਤ ਵਧੀਆ ਗੱਲ ਆ। ਤੇ ਅੱਜ ਦੋਸਤੋ ਟੋਟਲ ਜਿਹੜੇ ਆ ਪੰਜ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆਓ ਇੱਕ ਵਾਰ ਸ਼ੁਰੂਆਤ ਕਰ ਲੈਂਦੇ ਆ। ਵੀਰ ਸੋਨੂੰ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਸ ਵੈੜ ਤੋਂ ਕਰ ਲਈਏ।
ਸੋਹਣੇ ਗਾਂ ਖੋਲ, ਸੋਹਣੇ ਖੋਲਣੀ।
ਤੇ ਕੀ ਡਿਟੇਲ ਆ ਵੀਰ ਇਹਦੀ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ
ਇਹਦੇ ਵਿੱਚ ਵੇਖੋ ਜੀ, ਇਹ ਨਾ ਸੰਧੂ ਸਾਹਿਬ ਕੱਲ ਐਸ ਵੇਲੇ ਦੀ ਗਾਂ ਸੂਈ ਆ, ਗਾਂ ਤੀਜੇ ਸੂਏ ਆ ਖਾਸ।
ਜੀ? ਓਕੇ ਓਕੇ
ਉਹਨਾਂ ਤੋਰ ਤੇ ਕਾਕੇ ਉਹਨਾਂ ਨੇ ਆਖਿਆ ਕਿ ਇਹ ਦੂਜੇ ਸੂਏ ਗਾਂ ਨੇ ਦੁੱਧ ਦਿੱਤਾ ਵੀਹ ਕਿਲੋ, ਤੇ ਵਾਕਿਆ ਹੀ ਜਿਹੜੀ ਇਹਦੀਆਂ ਚੀਜ਼ਾਂ ਨਾ ਦੁੱਧ ਵੀਹ ਕਿਲੋ ਦਊਗੀ।
ਜੀ
ਕੱਲ ਸ਼ਾਮ ਨੂੰ ਵੀ ਕੱਢੀ, ਕੱਲ ਸਵੇਰੇ ਵੀ ਕੱਢੀ ਆ।
ਜੀ, ਲੰਮਾ ਤੋਰ ਦੇ।
ਕਾਕੇ ਸੱਦ ਆਪ ਤੋਂ ਨਹੀਂ।
ਹਾਂਜੀ ਹਾਂਜੀ, ਆ ਲਓ ਲਓ ਦੋਸਤੋ, ਕੱਲ ਦੀ ਸੂਈ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਐਚ ਐਫ ਦੀ ਬਹੁਤ ਪਿਆਰੀ ਵੱਛੀ ਵੱਛੀ ਹੈ ਨਾ।
ਲਓ ਜੀ, ਮਗਰ ਵੱਛੀ ਆ, ਠੀਕ ਆ ਜੀ, ਕਰ ਲਓ ਚੈੱਕ, ਕੋਈ ਗੱਲ ਨਹੀਂ। ਮਗਰ ਵੱਛੀ ਆ ਦੋਸਤੋ। ਬਾਕੀ ਆ ਹਵਾਨਾ ਲੇਵਾ ਤੇ ਹੁਣ ਬੌਲੇ ਤੇ ਚੱਲਣ ਡਈ ਆ ਜੀ।
ਬਸ ਜੀ ਬੌਲਾ ਜੀ ਆ ਛੇ ਕਿਲੋ ਸਵੇਰੇ ਕੱਢੀ ਆ, ਬਾਕੀ ਉਹ ਜਿੰਨੀ ਇਹਦੇ ਐਡੀ ਖਰੀ ਆ ਕਿ ਓਨੀ ਬਣਦੀ ਜਾਂਦੀ ਆ।
ਠੀਕ ਹੈ ਜੀ,
ਆ ਜੇ ਵੱਛੀ ਜੀ ਸੋਹਣੇ ਬੰਨੀ ਇੱਧਰ ਹੀ ਮੜਾ
ਠੀਕ ਹੈ। ਲਓ ਜੀ, ਦੇਖੋ ਆ ਮਗਰ ਵੱਛੀ ਆ ਦੋਸਤੋ, ਠੀਕ ਆ, ਐਚ ਐਫ ਬਰੀਡ ਦੇ ਵਿੱਚ ਬਿਲਕੁਲ ਨਾੜੂ ਬੱਚੇ ਦੇ ਨਾਲ ਆ।
ਆਇਆ ਜੀ ਵੱਛੀ।
ਲਓ
ਹਾਂ, ਬਾਕੀ ਠੰਡੀ ਧੀਰੀ ਚੰਗੀ ਆ, ਧਾਰਾਂ ਮਰਾ ਕੇ ਵੇਖੋ ਜੀ ਚੀਜ਼ਾਂ ਕੀ ਲੱਗੀਆਂ ਨੂੰ ਪਿਆਰੀਆਂ।
ਹਾਂ, ਆਰਡਰ ਆਰਡਰ ਦੀ ਬਹੁਤ ਖਬਰਦਾਰ ਆ। ਸੋ ਕਾਫੀ ਵੱਡਾ ਹਵਾਨਾ ਲੇਵਾ ਵੇਖੋ, ਠੀਕ ਆ ਜੀ। ਸੋ ਥਣ ਦੀ ਕੁਆਲਿਟੀ ਵੇਖੋ, ਬਹੁਤ ਸੋਹਣਾ ਥਣ ਆ, ਗੁੱਲ ਥਣ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਆਪਾਂ ਕਹਿ ਦਿੰਦੇ ਆ ਵੀ ਇਕੱਲਾ ਇਕੱਲਾ ਥਣ ਲੱਗਾ ਗੁੱਠਾਂ ਤੇ, ਠੀਕ ਆ। ਬਹੁਤ ਸੋਹਣੀ, ਬਹੁਤ ਸੋਹਣਾ ਥਣ ਚੱਡੇ ਦੀ ਮਾਲਕਣ ਤੇ ਚੰਗੀ ਉਮੀਦ ਕਰ ਸਕਦੇ ਆ ਵੀ ਦੁੱਧ ਸੋਹਣਾ ਭਰ ਦੇਊਗੀ ਕਰਮਾਂ ਵਾਲੀ। ਤੇ ਪਿਛਲੇ ਸੂਬੇ ਦਾ ਪੁੱਛਿਆ ਸੀ ਕੁਛ?
ਵੀਹ ਕਿਲੋ ਆਂਦੇ ਆ ਜੀ।
ਠੀਕ ਆ ਜੀ।
ਤੁਹਾਨੂੰ ਪਤਾ ਛੋਟੀਆਂ ਸ੍ਰੀਨਗਰ ਵਾਲੀਆਂ ਸੰਧੂ ਸਾਹਿਬ ਸੱਤ ਅੱਠ ਨੌ ਕਿਲੋ ਦੇਈ ਜਾਂਦੇ, ਤੇ ਬਾਹਲੀ ਜ਼ਿਆਦੀ ਥਣ ਵਾਣੇ ਦੀ ਸੀ।
ਆਹਾ, ਨੇ ਥੱਬਿਆਂ ਤੇ ਥੱਬੇ ਵਾਲੀ ਬੈਠੀ ਆ।
ਇਹ ਵੀਹ ਇੱਕੀ ਕਿਲੋ ਤੋਂ ਘੱਟ ਨਹੀਂ ਜਾਂਦੀ ਜੀ।
ਅੱਛਾ, ਤੇ ਹੁਣ ਸੋਨੂੰ ਬਾਈ ਇਹ ਤੀਜਾ ਸੂਆ ਹੋਊਗੀ ਸੂਈ ਤੇ?
ਹਾਂਜੀ, ਤੀਜਾ ਸੂਆ। ਇਹ ਦੱਸਾਂ ਕੀ ਗੱਲ, ਉਹਨਾਂ ਨੂੰ ਇਹੋ ਜਿਹੀ ਪ੍ਰੋਬਲਮ ਪੈ ਗਈ ਕਿ ਉਹਨਾਂ ਕੋਲ ਸਾਂਭੀ ਸੁੰਭੀ ਨਾ ਗਈ। ਇੱਕ ਥੋੜਾ ਸੰਧੂ ਸਾਹਿਬ ਪੱਠਾ ਪੁੱਠਾ ਵੀ ਘੱਟ ਕਰਕੇ ਨਾ ਥੋੜੀ ਫਿੱਕੀ ਰਹਿ ਗਈ, ਬਾਕੀ ਕੱਲ ਦੀ ਆਈ ਖਾਂਦੀ ਬਹੁਤ ਆ।
ਹਾਂ ਹਾਂ, ਠੀਕ ਆ ਵੀਰ। ਲੈ ਵੀ ਸੋਨੂੰ ਵੀਰ, ਵੈੜ ਚੰਗੀ ਆ, ਸਾਫ ਸੁਥਰੀ ਆ, ਚਵਾਈ ਚਵੂਈ ਆਪਾਂ ਮਾੜਾ ਜਿਹਾ ਧਾਰਾ ਮਾਰ ਕੇ ਦਿਖਾ ਦਾਂਗੇ ਬਾਅਦ ਚ।
ਜ਼ਰੂਰ ਜੀ ਜ਼ਰੂਰ, ਚੁਆਈ ਪਹਿਲਾਂ ਜੀ।
ਤੇ ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਤੇ ਕਰਦੇ ਆ, ਮੁੱਲ ਕਰਾਉਣ ਨੂੰ ਭਾਵੇਂ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਕੋਈ ਫਾਇਦਾ ਨਹੀਂ ਹੈ।
ਆਹ
ਮੈਂ ਤਾਂ ਨਾ ਦੋ ਘੱਟ ਦੇ ਦਈਏ ਪੰਜਾਹ ਦੀ
ਵੀ ਜਿਹੜੀ ਹਾਂ ਨਾ ਜੀ ਵਾਲੀ ਗੱਲਬਾਤ ਹੀ ਆ।
ਕਰ ਦਿਓ, ਕੋਈ ਨਹੀਂ, ਮਾਨਤਾਨ ਕਰ ਦਿਆਂਗੇ। ਜੇ ਭੈਣ ਭਰਾ ਕੋਈ ਪ੍ਰੇਮ ਨਾਲ ਫੋਨ ਲਾਊਗਾ ਤਾਂ ਮਾਨਤਾਨ ਕਰ ਦਿਆਂਗੇ। ਬਾਕੀ ਹਰ ਕੰਮ ਦੀ ਜੀ ਚੋਣ ਇੱਕ ਪਸਮਾਉਣ ਇੱਕ ਨੰਬਰ ਆ ਜੀ, ਗਰੰਟੀ ਹੋਊਗੀ ਜੀ,
ਠੀਕ ਹੈ ਵੀਰ। ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਨਤਾਨ ਹੋ ਜਾਊਗਾ। ਅੜਤਾਲੀ ਹਜ਼ਾਰ ਦੇ ਵੀਰ ਕਹਿ ਰਿਹਾ ਤੇ ਉਹਦੇ 'ਚ ਵੀ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਤੇ ਹੋ ਜਾਊਗਾ ਹੋਰ ਛੋਟ ਛੱਪਾ।
ਕੱਢ ਦਿਆਂਗੇ ਜੀ।
ਬਾਕੀ ਵੈੜ ਤੁਸੀਂ ਵੇਖ ਲਈ ਆ, ਖਬਰਦਾਰ ਆ ਪੂਰੀ, ਕਰਮ ਵਾਲੀ ਤਾਜੀ ਸੂਈ ਸਵਾਈ ਆ ਤੇ ਵਧੀਆ ਵੈੜ ਆ, ਜਿੰਨੀ ਵੀ ਆ ਕਰਮ ਵਾਲੀ ਕਾਫੀ ਸੁਚੱਜੀ ਆ ਵੇਖੋ, ਠੀਕ ਆ। ਆਹ ਕਰੋ ਚੈੱਕ।
ਇਹਦੇ ਵਜਨ ਲੈ ਕੇ ਤੁਰਿਆ ਨਹੀਂ ਜਾਂਦਾ ਕਰਮ ਵਾਲੀ ਤੋਂ।
ਬਿਲਕੁਲ ਜੀ ਬਿਲਕੁਲ, ਬਹੁਤ ਖੂਬਸੂਰਤ ਆ ਲਓ, ਠੀਕ ਆ। ਤੇ ਬਾਕੀ ਇਹ ਕੋਈ ਗੱਭਣ ਨਹੀਂ ਗੀ ਦੋਸਤੋ, ਸੂਈ ਆ। ਕੋਈ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਇੱਕ ਟਾਈਮ ਚੋਲੋ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਆ ਉਦਾਂ ਹੀ ਆਪਦੀ ਤਸੱਲੀ ਕਰ ਲਓ ਘਰ ਆਣ ਕੇ, ਠੀਕ ਆ। ਤੇ ਬਾਕੀ ਦੱਸਣ ਮੁਤਾਬਕ ਦੁੱਧ ਵੀ ਪਿਛਲੇ ਸੂਬਿਆਂ ਦਾ ਵੀਹ ਕਿਲੋ ਇਹਦੇ ਥੱਲੇ ਚੋਇਆ, ਪਰ ਹੁਣ ਚਲੋ ਜਿਹੜਾ ਕੋਈ ਚੰਗੀ ਸੇਵਾ ਕਰ ਲੂਗਾ ਦੁੱਧ ਤਾਂ ਪਸ਼ੂ ਨੇ ਦੇਣਾ ਦੇਣਾ, ਐਡੇ ਵੱਡੇ ਹਵਾਨੇ ਲੇਵੇ ਵਾਲੀ ਨੇ। ਤੇ ਅੱਛਾ ਸੋਨੂੰ ਵੀਰ, ਅੱਗੇ ਆ ਜਾਈਏ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਆਪਣੇ ਕੋਲ, ਇਹ ਗੱਭਣ ਆ ਜੀ।
ਇਹ ਜੀ ਇਹ ਗੱਭਣ ਆ ਜੀ, ਇਹ ਦੂਜੇ ਸੂਏ ਵੱਛੀ ਦੇਣੇ ਖੜਦੀ ਆ, ਅੱਠ ਲੈ ਜੇ ਦਸ ਲੈ ਜੇ।
ਠੀਕ ਹੈ ਜੀ, ਠੀਕ ਹੈ ਵੀਰ। ਲਓ ਵੀ ਦੋਸਤੋ, ਦੂਜਾ ਸੂਆ ਸੂਣਾ ਵੱਛੀ, ਕੱਦ ਕਾਠ ਪੂਰਾ ਵੱਡਾ ਕੱਦ ਕਾਠ ਆ ਤੇ ਅੱਠ ਦਸ ਕੁ ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ। ਆਹ ਲਓ, ਠੀਕ ਆ। ਕੱਦ ਕਾਠ ਉੱਚੇ ਦੇ ਵਿੱਚ ਆ, ਦਸ ਕੁ ਦਿਨ ਹਜੇ। ਬਾਕੀ ਢਿੱਲਾਂ ਢੋਲਾਂ ਤੋਂ ਵੈਸੇ ਨਾਰਮਲ ਪਤਾ ਲੱਗ ਹੀ ਜਾਣਾ ਸਾਰੇ ਵੀਰਾਂ ਨੂੰ ਵੀ ਦਿਨ ਕੱਢਦੀ ਆ ਜੇ। ਮੂੰਹ ਮੱਥੇ ਦੀ ਵੀ ਤੁਸੀਂ ਵੇਖੋ, ਠੀਕ ਹੈ ਜੀ। ਕੰਨ ਕੁੰਨ ਬਿਲਕੁਲ ਛੋਟੇ।
ਜਰਸੀ ਜਰਸੀ ਬਰੀਡ ਹੈ ਜੀ, ਵਿੱਚ ਉਹਦਾ ਮਿਕਸ ਆ।
ਆਹ ਮੇ ਹੈ ਕ੍ਰੋਸ ਹੀ ਆ।
ਹਾਂ, ਜਰਸੀ ਕ੍ਰਾਸ ਜਿਹਨੂੰ ਕਹਿ ਦਿੰਦੇ ਨਾ।
ਹਾਂ, ਜਰਸੀ ਐਚ ਐਫ ਦਾ ਕ੍ਰੋਸ ਆ। ਹਾਂ ਹਾਂ,
ਹਾਂਜੀ ਹਾਂਜੀ, ਉਹ ਚੀਜ਼ ਹੈ ਸੰਧੂ ਸਾਹਿਬ। ਬਾਕੀ ਇੱਕ ਮਿੰਟ, ਉਹ ਖੜ ਜਾ।
ਲਓ ਜੀ, ਠੀਕ ਆ। ਅੱਛਾ ਸੋਨੂੰ ਵੀਰ, ਦਿਨ ਲੈ ਜੂ ਦਸ ਕੁ।
ਦਿਨੇ ਸੰਧੂ ਸਾਹਿਬ ਬਸ ਦਸ ਗਿਆਰਾਂ ਦਿਨ ਹੀ ਆ ਇਹ, ਤੁਹਾਨੂੰ ਪਤਾ ਜਿੰਨੀਆਂ ਗਾਵਾਂ ਇਹ ਦਿਨ ਖੜਨੇ ਉਨੀਆਂ ਫਾਇਦਾ।
ਠੀਕ ਆ।
ਹਾਂਜੀ ਹਾਂਜੀ, ਵੱਛੀ ਮਗਰੋਂ ਹੋ ਕੇ ਵੇਖਿਓ ਜੀ ਸੰਧੂ ਸਾਹਿਬ, ਬਾਹਲੀ ਜ਼ਿਆਦਾ ਚੰਗੀ ਆ, ਬਾਕੀ ਖਾਂਦੀ ਖੁੰਦੀ ਬਹੁਤ ਆ, ਨਿੱਗਰ ਵੱਛੀ ਆ।
ਆ ਨਹੀਂ ਨਹੀਂ ਖੁੱਲਣਾ ਜੇ ਬੁਰਾ ਵੈੜ ਨੇ ਥੱਲਿਓ। ਹਾਂ ਲਓ, ਹੂੰ ਲਓ ਵੀ। ਸੋ ਥਣ ਥੁਣ ਵੀ ਜਿਹੜਾ ਦੋਸਤੋ ਹੱਥੀ ਚਵਾਈ ਦਾ ਨਿਕਲ ਕੇ ਆਊਗਾ ਸਾਹਮਣੇ, ਤੇ ਬਾਕੀ ਕਰਮਾਂ ਵਾਲੀ ਭਰੀ ਜਾਂਦੀ ਪਈ ਆ, ਲਾਏ ਪਈ ਆ, ਤੇ ਜਿੰਨਾ ਬਣ ਜੇ ਉਨਾ ਹੀ ਚੰਗਾ। ਬਾਕੀ ਅੱਠ ਦਸ ਕੁ ਦਿਨ ਕੋਈ ਤੱਕ ਕੇ ਤੁਸੀਂ ਸੌਦਾ ਕਰ ਲਿਓ। ਤੇ ਵੀਰ ਸੋਨੂੰ ਇਹਦੀ ਡਿਮਾਂਡ ਕੀ ਕਰਦੇ ਆ, ਮੁੱਲ ਵਾੜੀ ਕੀ ਰਹੂਗਾ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ ਪੈਂਹਠ ਹਜ਼ਾਰ, ਵੈੜ ਭਾਵੇਂ ਪਝੱਤਰ ਹਜ਼ਾਰ ਦੀ ਵਿਕ ਜੇ, ਬਾਕੀ ਆਪਾਂ ਸੱਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਆ ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ, ਬਾਕੀ ਵੈੜ ਤੇ ਤੁਹਾਨੂੰ ਪਤਾ ਜਿੰਨੇ ਦਿਨ ਖੜੇ ਉਨੇ ਚੰਗੀ ਹੈ, ਵੈੜ ਬਹੁਤ ਚੰਗੀ, ਬੜੀ ਸਾਫ ਸੁਥਰੀ।
ਠੀਕ ਹੈ ਵੀਰ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸੱਠ ਹਜ਼ਾਰ ਅੱਜ ਲੈਣ ਦੇਣ ਵਾਲੀ ਗੱਲਬਾਤ ਸੱਠ ਹਜ਼ਾਰ ਆ। ਬਾਕੀ ਮਾਨਤਾਨ ਕੱਲੇ ਕੱਲੇ ਪਸ਼ੂ ਦੀ ਆਪਾਂ ਗੱਲ ਚਲੋ ਛੱਡ ਦਿੰਦੇ ਆ, ਕੱਲੇ ਕੱਲੇ ਪਸ਼ੂ ਦਾ ਨਹੀਂ, ਸਾਰੇ ਪਸ਼ੂਆਂ ਦਾ ਜਿਹੜਾ ਵੀ ਖਰੀਦੋਗੇ ਤੁਸੀਂ ਉਹਦੇ ਵਿੱਚੋਂ ਮਾਨਤਾਨ ਛੋੜ ਛੱਪਾ ਹੋ ਜਾਊਗਾ।
ਸੋਟੀ ਬਣਾਈ ਸੋਨੇ।
ਠੀਕ ਆ।
ਹਾਂਜੀ, ਬਾਕੀ ਵੈੜ ਬਹੁਤ ਚੰਗੀ, ਬੜੀ ਸਾਫ, ਖਾਂਦੀ ਖਾਂਦੀ ਇੰਨਾ ਕਿ ਸੰਧੂ ਸਾਹਿਬ ਕਿ ਇਹ ਦੋ ਤਿੰਨਾਂ ਦਿਨਾਂ 'ਚ ਬਦਲ ਗਈ।
ਤੇ ਹਾਂ ਠੀਕ ਆ ਜੀ।
ਹਾਂਜੀ, ਦੋ ਤਿੰਨਾਂ ਦਿਨਾਂ 'ਚ ਬਦਲ ਗਈ, ਬੜੀ ਸਾਫ ਹੈ।
ਚਲੋ ਨਹੀਂ, ਬਹੁਤ ਵਧੀਆ ਗੱਲ, ਚਾਰੂ ਪਸ਼ੂ ਤਾਂ ਫਿਰ ਦੁੱਧ ਵੀ ਕੱਢੂਗਾ ਨਾ।
ਆ ਵੇਖੋ ਜੀ, ਇਹਦੇ ਖੁਰਲੀਆਂ ਚੱਟੀ ਜਾਂਦੀ ਰਹਿ ਗਈ ਨਾ ਪੰਜ ਸੱਤ ਦਿਨ, ਇਹ ਤੇ ਵੱਛੀ ਤੋਂ ਗਾਂ ਬਣਨ ਵਾਲੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ
ਠੀਕ ਆ ਵੀਰ ਸੋਨੂੰ, ਆਜੋ ਅਗਲੇ ਪਾਸਿਓਂ ਆਪਾਂ ਸ਼ੁਰੂਆਤ।
ਹਾਂਜੀ, ਇੱਕ ਇੱਥੋਂ ਕਰਦੀ ਚੱਲ ਸੋਹਣੇ ਖੋਲੀ
ਹਾਂ ਲਓ ਜੀ, ਝੋਟੀ ਦੋਸਤੋ ਇੱਕ ਤੁਹਾਨੂੰ ਦਿਖਾਉਣੀ ਆ, ਨੀਲੀ ਇਹਦੇ ਵਿੱਚ ਝੋਟੀ ਆ, ਚਾਰੇ ਖੁਰ ਚਾਰੇ ਪੈਰ ਧੋਤੇ, ਪੂਛ ਉੱਪਰ ਤੱਕ ਚਿੱਟੀ ਆ, ਮੂੰਹ ਮੱਥੇ ਦੀ ਵੀ ਚੰਗੀ ਆ, ਅੱਖਾਂ ਦੇ ਵਿੱਚ ਬਿੱਲੀਆਂ ਅੱਖਾਂ ਨੇ, ਬਿਲਕੁਲ ਨਿਸ਼ਾਨ ਵੀ ਤੁਹਾਨੂੰ ਦਿਸ ਪੈਣਗੇ ਅੱਖਾਂ ਦੇ ਵਿੱਚ।
ਇਹ ਜਿੰਨ ਅੰਦਰ ਨੂੰ ਧਾਰ ਕੇ ਆਉਣ ਲੈ ਜੀ ਸੋਹਣੇ।
ਠੀਕ ਆ ਜੀ, ਮਾਰਕਿੰਗ ਹੈਗੀ ਆ। ਆ ਲਓ, ਬੱਗੀ ਨਾਸ, ਬੱਲਾ ਮੱਥਾ ਆ।
ਇਹ ਜੀ ਨੀਲੀ ਲੋਕ ਕਹਿ ਦਿੰਦੇ ਆ।
ਅੱਛਾ ਸੋਨੂੰ ਵੀਰ, ਸੂਆ ਦੂਜਾ ਸੂਗੀ ਅੱਗੇ?
ਹਾਂਜੀ, ਸੂਆ ਗਰੰਟਡ ਜੀ ਦੂਜਾ।
ਲਓ ਜੀ, ਦੂਜਾ ਸੂਆ, ਲੰਮਾ ਤੋਰੀਆ ਉਧਰ ਦੀ।
ਲੈ ਸੋਹਣੇ ਤੋਰ ਦੇਗਾ।
ਹਾਂਜੀ ਹਾਂਜੀ। ਲਓ ਵੀ ਦੂਜਾ ਸੂਆ ਦੋਸਤੋ, ਝੋਟੀ ਨੇ ਸੂਣਾ, ਦਸ ਕੁ ਦਿਨ ਲੈ ਜੂ ਅਜੇ।
ਹਾਂਜੀ, ਦਸ ਦਿਨ ਗਿਣਤੀ ਦੇ ਪਏ ਆ ਜੀ।
ਠੀਕ ਹੈ ਜੀ, ਦਸ ਕੁ ਦਿਨ ਹਜੇ ਭਰਾਵੋ ਕੱਢਦੀ ਆ। ਬਾਕੀ ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਗੰਢੇ ਦਾ ਛਿਲਕ ਜਿਹਾ ਪਿੰਡਾ, ਉਹੋ ਜਿਹਾ। ਠੀਕ ਹੈ ਜੀ।
ਸੋਨੂੰ ਲੈ ਜਾ, ਚਲ ਥੋੜਾ ਕੈਮਰੇ ਤੋਂ ਡਰਦੀਆਂ।
ਤੇ ਆ ਲਓ। ਹਾਂ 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 ਕੋਈ ਨਹੀਂ ਸੋਨੂੰ ਵੀਰ, ਇੱਕ ਹੋਰ ਗੇੜਾ ਦਵਾ ਦਈਏ, ਇੱਕ ਹੋਰ ਦਵਾ ਦਿਓ, ਘੁਮਾ ਦਈਏ ਇੱਧਰ ਨੂੰ ਇੱਕ ਵਾਰੀ ਹੋਰ।
ਹਾਂਜੀ ਹਾਂਜੀ, ਹਾਲੇ ਵੱਧੀ ਆ।
ਬਸ ਜੀ ਬਸ। ਲਓ ਵੀ ਦੋਸਤੋ ਕਰੋ ਚੈੱਕ। ਬਾਕੀ ਬਖਾਲਾ ਬਖੂਲਾ ਕਰਮਾਂ ਵਾਲੀ ਸੋਹਣਾ ਤਿਆਰ ਕਰੂਗੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ। ਅੱਠ ਦਸ ਕੁ ਦਿਨ ਕੋਈ ਵੀਰ ਤੱਕ ਕੇ ਸੌਦਾ ਕਰ ਲਿਓ, ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਠੀਕ ਆ। ਤੇ ਵਜਨ ਵੀ ਪੂਰਾ ਹੈ, ਬਾਕੀ ਕੱਦ ਵੀ ਚੰਗਾ ਸੋਹਣਾ ਹੈ, ਸਿੰਗਲ ਹੱਡੀ ਦੀ ਆ।
ਬਸ ਬਸ ਇਹੋ ਹੀ ਹੈ ਜੀ ਉਹਦਾ ਨਾਂ ਅਗਲੀ ਦਾ, ਜਿਹੜੇ ਅੱਠ ਦਸ ਦਿਨ ਖੜਦੀ ਹੈ। ਸੰਧੂ ਸਾਹਿਬ ਮਾਲ ਹੁਣ ਤੋਂ ਬਹੁਤ ਘੱਟ ਹੋ ਗਿਆ ਜੀ,
ਹਾਂ ਬਿਲਕੁਲ ਜੀ ਬਿਲਕੁਲ, ਘੱਟ ਵੀ ਹੋ ਗਿਆ ਤੇ ਤੇਜ਼ ਵੀ ਹੋ ਗਿਆ ਜੀ।
ਤੇਜ਼ ਵੀ ਹੋ ਗਿਆ ਜੀ। ਉਧਰ ਕਰੋ।
ਤੇ ਚਲੋ ਬਾਕੀ ਆਪਾਂ ਜਿੰਨਾ ਵੀ ਹੋ ਸਕੇ ਵੀ ਪੂਰੀਆਂ ਗੁੰਜਾਇਸ਼ਾਂ ਗਜੂਸ਼ਾਂ ਕੱਢ ਕੇ ਭੈਣ ਭਰਾਵਾਂ ਨੂੰ ਚੀਜ਼ ਦੇਣੀ ਆ। ਤੇ ਸੋਨੂੰ ਵੀਰ, ਆਪਾਂ ਅੱਜ ਕਿੱਥੋਂ ਕੁ ਤੱਕ ਦੇ ਦੇਣੀ ਇਹ ਝੋਟੀ?
ਜ਼ਰੂਰ ਜੀ ਜ਼ਰੂਰ। ਸੰਧੂ ਸਾਹਿਬ ਮੁੱਲ ਕਰਾਉਣ ਨੂੰ ਤੇ ਭਾਵੇਂ ਜਦੋਂ ਮੈਂ ਸੂਪੀ ਬੱਚਾ ਅੱਗੇ ਆ ਗਿਆ ਭਾਵੇਂ ਇੱਕ ਦਸ ਦੀ ਵੇਚ ਦਈਏ, ਤੇ ਪਚਾਨਵੇਂ ਦੀ ਦੇ ਦਈਏ।
ਹਾਂਜੀ ਪਚਾਨਵੇਂ ਦੀ।
ਹਾਂਜੀ, ਕਰ ਦਿਆਂ ਕੋਈ ਨਹੀਂ ਮਾਨਤਾਨ।
ਠੀਕ ਆ ਵੀਰੇ, ਠੀਕ ਆ।
ਸੋਹਣੇ ਸੋਟੀ ਫੜੀ ਮਾੜੀ ਜੀ,
ਲਓ ਦੋਸਤੋ, ਪਚਾਨਵੇਂ ਹਜ਼ਾਰ ਤੇ ਪਚਾਨਵੇਂ ਹਜ਼ਾਰ ਚੋਂ ਬਾਈ ਸੋਨੂੰ ਕਹਿੰਦਾ ਵੀ ਮਾਨਤਾਨ ਕਰ ਦਿਆਂਗੇ। ਬਾਕੀ ਝੋਟੀ ਸੋਹਣੀ ਆ ਦੋਸਤੋ, ਠੀਕ ਆ ਜੀ।
ਬਹੁਤ ਸਾਫ਼ ਹੈ ਜੀ। ਬਸ ਦਿਨ ਇਹੋ ਹੀ ਆ ਜਿਹੜੇ ਅੱਠ ਦਸ ਖੜਦੀ ਹੈ।
ਆ ਠੀਕ ਆ, ਬਾਕੀ ਵਿਚਲਾ ਜਾਂ ਮੇਚ ਆ, ਬਾਲੀ ਵੱਡੀ ਜਾਂ ਬਾਲੀ ਦਰਮਿਆਨੀ ਨਹੀਂ, ਵਿਚਲਾ ਸਾਈਜ਼ ਵੀ ਮੀਡੀਅਮ ਕੱਦ ਤੇ ਮੀਡੀਅਮ ਚੋਂ ਉੱਚੀ ਹਾਈਟ ਵੀ ਤੁਸੀਂ ਥੋੜੀ ਬਹੁਤੀ ਮੰਨ ਕੇ ਸੌਦਾ ਕਰ ਲਿਓ ਵੀ ਫੱਬਦੀ ਆ ਪੂਰੀ ਝੋਟੀ।
ਹਾਂ, ਬਹੁਤ ਚੰਗੀ ਆ, ਨੀਲੀ ਆ ਜੀ।
ਆ ਨੀਲੀ ਆ ਤੇ ਬਾਕੀ ਫੇਸ ਫੂਸ ਬਹੁਤ ਸੋਹਣਾ, ਟੇਢੇ ਕੱਟ ਦੇ ਵਿੱਚ ਆ। ਅੱਛਾ, ਤੇ ਸੋਨੂੰ ਵੀਰ ਪਚਾਨਵੇਂ ਚੋਂ ਮਾਨਤਾਨ ਕੋਈ ਕਸਰਾਂ ਕੁਸਰਾਂ ਕੱਢਦੀ ਹੋਰ ਜੇ ਕੋਈ ਹੈਗਾ ਵਿੱਚ?
ਹਾਂਜੀ, ਮਾਨਤਾਨ ਕੱਢ ਦਿਆਂਗੇ ਜੀ ਮਾਨਤਾਨ ਨਾਲ, ਕੋਈ ਪ੍ਰੇਮ ਨਾਲ ਬੰਦਾ ਫੋਨ ਲਾਊ ਆਪਾਂ ਮਾਨਤਾਨ ਫੁੱਲ ਕਰ ਦਿਆਂਗੇ।
ਜੀ ਜ਼ਰੂਰ ਜ਼ਰੂਰ।
ਹਾਂਜੀ, ਬਾਕੀ ਜਾਨਵਰ ਬਹੁਤ ਚੰਗਾ, ਜੇ ਅੱਠ ਦਸ ਦਿਨ ਬੰਦਾ ਵੇਚਣ ਵਾਲਾ ਵੀ ਲੈ ਜੇ ਨਾ ਵੀ ਦੋ ਚਾਰ ਹਜ਼ਾਰ ਰੁਪਇਆ ਕਮਾਈ ਕਰ ਸਕਦਾ।
ਲਓ ਚਲੋ ਜੀ, ਵਧੀਆ ਗੱਲ ਆ।
ਹਾਂਜੀ,
ਲਓ ਵੀ ਦੋਸਤੋ, ਇਹ ਝੋਟੀ ਆ ਪਹਿਲੇ ਨੰਬਰ ਤੋਂ ਜਿਹੜੀ ਆਪਾਂ ਸ਼ੁਰੂਆਤ ਕੀਤੀ ਆ ਝੋਟੀਆਂ ਦੇ ਵਿੱਚੋਂ, ਠੀਕ ਆ ਜੀ। ਤੇ ਬੂਥੀ ਬਾਥੀ ਬਹੁਤ ਜ਼ਿਆਦਾ ਪਿਆਰੀ ਆ, ਮੂੰਹ ਮੱਥੇ ਦੀ ਚੰਗੀ ਆ। ਸੋ ਜਿਹੜਾ ਵੀਰ ਕੋਈ ਨੀਲੀ ਦਾ ਪਸ਼ੂ ਲੱਭ ਰਿਹਾ, ਤੁਸੀਂ ਜ਼ਰੂਰ ਇਹਨੂੰ ਹੱਥ ਪਾ ਸਕਦੇ ਜੇ। ਤੇ ਨਵੀਂ ਝੋਟੀ ਆ, ਅੱਗੇ ਵਾਧੇ ਬੰਦੀ ਆ। ਅੱਛਾ ਵੀਰ ਸੋਨੂੰ, ਅੱਗੇ ਆ ਗਈ ਆਪਣੇ ਕੋਲ ਇਹ ਦੂਜੇ ਨੰਬਰ ਤੇ ਝੋਟੀ ਜਿਹੜੀ ਆ ਮੱਝ ਜਿਹੜੀ, ਇਹਦਾ ਸੂਆ ਦੱਸ ਦਈਏ ਵੀ ਕਿੰਨੇ ਕੁ ਟਾਈਮ ਦੀ ਸੂਈ ਹੋਊਗੀ ਇਹ?
ਆ ਸੋਹਣੇ ਖੋਲੀ। ਇਹਦਾ ਜੀ ਸੂਆ ਆਪਣਾ ਪਿਛਲੇ ਪਿਛਲੀ ਵੀਡੀਓ ਪਾਈ, ਇਹਨੂੰ ਇੱਕ ਡੇਢ ਕੁ ਮਹੀਨਾ ਲਾ ਲਓ ਹੋਈ ਹੋ ਗਿਆ ਡੇਢ ਕੁ ਮਹੀਨਾ।
ਡੇਢ ਮਹੀਨੇ ਦੀ।
ਇਹਦੇ ਥੱਲੇ ਦੁੱਧ ਨੌ ਸਾਢੇ ਨੌ ਕਿਲੋ ਗਰੰਟਡ ਤਿਆਰ ਆ ਜੀ।
ਹਾਂ ਹਾਂ,
ਇਹ ਨਹੀਂ ਕਿ ਨੌ ਆਖਾਂਗੇ ਸੱਤ ਨਿਕਲੂ, ਨੌ ਆਖਾਂਗੇ ਨੌ ਹੀ ਨਿਕਲੂ।
ਅੱਛਾ ਜੀ।
ਹੁਣ ਏਡੀਆਂ ਸੰਧੂ ਸਾਹਿਬ ਵੀਡੀਓ ਪਾਈ ਆ, ਕਦੀ ਕੋਈ ਕਦੀ ਗਲਤ ਨਹੀਂ ਕਿਸੇ ਨੇ ਆਖਿਆ, ਨਾ ਗਲਤ ਵਪਾਰ ਕਰਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਕਿ ਵੱਡੇ ਕੱਦ ਦੇ ਵਿੱਚ ਆ ਦੋਸਤੋ, ਮਹੀਨੇ ਡੇਢ ਦੋ ਦੋ ਕੁ ਦੀ ਸੂਈ ਹੋਊਗੀ।
ਆ ਦੋਵਾਂ ਦੀ ਲਾ ਲਓ, ਕੋਈ ਨਹੀਂ, ਪੱਕਾ ਜੀ, ਪੱਕਾ ਗਰੰਟੀ ਵਾਲਾ
ਨੌ ਕਿਲੋ ਹੁਣ ਦੁੱਧ ਹੈਗਾ ਨੈਟ। ਠੀਕ ਹੈ ਜੀ, ਨੌ ਕਿਲੋ ਦੁੱਧ ਆ ਦੋਸਤੋ। ਤੇ ਸੂਆ ਕੋਈ ਵੀਰ ਆਪਦੇ ਹਿਸਾਬ ਨਾਲ ਕੋਈ ਤੁਸੀਂ ਤੀਜਾ ਮੰਨ ਕੇ ਵੀ ਸੌਦਾ ਕਰ ਲਿਓ, ਚੌਥਾ ਮੰਨ ਕੇ ਸੌਦਾ ਕਰ ਲਿਓ, ਉਹ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆਪਾਂ ਕਹਿ ਦਈਦਾ। ਤੇ ਬਾਕੀ ਕੱਦ ਚੰਗਾ, ਕੱਦ ਵੱਡਾ ਤੇ ਥੋੜ੍ਹਾ ਜਿਹਾ ਲਿੱਸੇਪਣ ਦੇ ਵਿੱਚ ਜ਼ਰੂਰ ਤੁਹਾਨੂੰ ਨਜ਼ਰ ਆਊਗੀ।
ਲੈ।
ਬਾਕੀ ਕੱਦ ਵੱਡਾ, ਵਜਨ ਵੈਸੇ ਪੇਟ ਵਾਲੇ ਪਾਸਿਓਂ ਵਜਨ ਤੇ ਭਾਰਾ ਪੂਰਾ ਵਜਨ ਕਾਫੀ ਆ, ਠੀਕ ਆ। ਉੱਪਰੋਂ ਥੋੜ੍ਹਾ ਤੁਹਾਨੂੰ ਲੱਗੂਗਾ ਵੀ ਜਿਵੇਂ ਫਿੱਕੀ ਜੀ ਹੈ ਥੋੜ੍ਹੀ ਜਿਹੀ, ਬਾਕੀ ਕੱਦ ਕੁੱਦ ਸੋਹਣਾ। ਦੁੱਧ ਨੌ ਕਿਲੋ, ਨੌ ਕਿਲੋ, ਨੌ ਕਿਲੋ ਦੀ ਕੋਈ ਵੀਰ ਚਵਾਈ ਆ, ਘਰ ਆਣ ਕੇ ਤੁਸੀਂ ਕਰਕੇ ਦੋ ਟਾਈਮ ਤਸੱਲੀ ਕਰ ਲਿਓ। ਤੇ ਪਹਾੜੇ ਤੇ ਮਿਲਦੀ ਆ ਜੀ।
ਹਾਂਜੀ ਹਾਂਜੀ, ਬੜੀਆਂ ਮਿੱਠੀਆਂ ਜੀ, ਆਪਾਂ ਚਵਾਈ ਕਰਾ ਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਹੈ, ਠੀਕ ਹੈ। ਲਓ ਜੀ।
ਬਾਕੀ ਕੱਦ ਕੁੱਦ ਬੜਾ ਥੋੜਾ, ਡੰਗਰ ਪੱਠਿਆਂ ਤੋਂ ਸੰਧੂ ਸਾਹਿਬ ਹੋਏ ਪਏ ਆ।
ਅੱਛਾ ਸੋਨੂੰ ਵੀਰ, ਕੋਈ ਇਹ ਗੱਲ ਤਾਂ ਨਹੀਂ ਕੋਈ ਟੀਕਾ ਟੱਲਾ ਤਾਂ ਨਹੀਂ ਲੈਂਦੀ
ਇਹ ਜੀ ਬਸ ਦੋ ਰੋਟੀਆਂ ਪਾ ਕੇ ਥੱਲੇ ਬਹਿ ਜਾਓ, ਆਪਾਂ ਚਵਾਈ ਹੁਣ ਸਾਹਮਣੇ ਕਰਾ ਦੇਣੀ, ਲੱਤ ਨਹੀਂ ਪੱਟਦੀ।
ਵੀ ਕੋਈ ਟੀਕੇ ਟੂਕੇ ਵਾਲੀ ਤਾਂ ਗੱਲਬਾਤ ਨਹੀਂ ਗੀ।
ਨਾ ਨਾ ਜੀ ਨਾ, ਜੇ ਟੀਕੇ ਵਾਲੀ ਹੋਈ ਪਹਿਲਾਂ ਦੱਸਾਂਗੇ।
ਤੇ ਚੋਣ ਚੂਣ ਬਾਕੀ ਆ ਭੂਰ ਛੱਟਾ,
ਚਵਾਈ ਤੇ ਇੱਕ ਨੰਬਰ ਆ ਜੀ।
ਚਲੋ ਆਪਾਂ ਦਿਖਾਈ ਦੇਣੀ ਨਾਲ ਦੀ ਨਾਲ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ, ਫਿਰ ਵੀ ਘਰ ਤੇ ਗਰੰਟੀ ਹੋਊਗੀ, ਕਿਉਂਕਿ ਡੇਢ ਮਹੀਨਾ ਹੋ ਗਿਆ ਸੰਧੂ ਸਾਹਿਬ ਇਹਨੂੰ ਘਰ ਚ ਆਉਂਦਿਆਂ ਨੂੰ, ਚਵਾਈ ਦਾ ਪਤਾ ਲੱਗ ਜਾਂਦਾ।
ਆ ਠੀਕ ਹੈ ਵੀਰ। ਲਓ ਵੀ ਦੋਸਤੋ, ਚਵਾਈ ਵੀ ਇੱਕ ਨੰਬਰ ਆ। ਬਾਕੀ ਥਣ ਦੇ ਵਾ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਹੋਰ ਨੇੜਿਓਂ ਦਿਖਾ ਦਈਏ, ਆਹ ਕਰੋ ਚੈੱਕ, ਠੀਕ ਆ ਜੀ।
ਸਾਈਜ਼ ਵਿੱਚ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਸਾਈਜ਼ 'ਚ। ਬਾਕੀ ਚੋਣ ਦੇ ਵਿੱਚ ਵੀ ਆਪਾਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਧਾਰਾਂ ਮਾਰ ਕੇ ਜ਼ਰੂਰ ਤਸੱਲੀ ਨਾਲ ਦਿਖਾ ਦਿਆਂਗੇ। ਤੇ ਮੁੱਲ ਕੀ ਕਰਦੇ ਆ ਵੀਰ ਇਹਦਾ?
ਮੁੱਲ ਸੰਧੂ ਸਾਹਿਬ ਕਰਦੇ ਆਂ ਤਾਂ ਪਝੱਤਰ ਹਜ਼ਾਰ ਦਵਾਂਗੇ ਆਪਾਂ ਪੈਂਹਠ ਹਜ਼ਾਰ ਦੀ, ਉਹ ਵੀ ਪੈਂਹਠ ਹਜ਼ਾਰ ਦੀ ਇਸ ਕਰਕੇ ਕਿ ਅੱਗੇ ਲਈ ਤੇ ਮੈਂ ਚੁਰਾਸੀ ਪਚਾਸੀ ਹਜ਼ਾਰ ਦੀ ਆ।
ਹਾਂਜੀ, ਪੈਂਹਠ ਹਜ਼ਾਰ ਦੀ।
ਚਲੋ ਆਪ ਆਖੀ ਦਾ ਚਲੋ ਮਹੀਨਾ ਖੰਡ ਚੋਲੀ ਇਹੋ ਰਕਮ ਗਾਂ ਦੀ ਗਾਂ ਉਲਟ ਪੁਲਟ ਗੇਮ ਘੁਮਾਈ ਜਾਵਾਂਗੇ।
ਹਾਂ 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 ਬਿਲਕੁਲ ਜੀ ਬਿਲਕੁਲ।
ਹਾਂਜੀ ਇਹ ਗੱਲ ਹੈ ਜੀ।
ਠੀਕ ਹੈ ਵੀਰ। ਤੇ ਅੱਜ ਪੈਂਹਠ ਹਜ਼ਾਰ ਦੀ।
ਹਾਂਜੀ ਅੱਜ ਪੈਂਹਠ ਹਜ਼ਾਰ ਰੁਪਏ ਦੀ।
ਲਓ ਜੀ, ਪੈਂਹਠ ਹਜ਼ਾਰ ਦੀ ਭਰਾਵੋ ਅੱਜ ਇਹ ਮੱਝ ਮਿਲ ਜੂਗੀ। ਤੇ ਚੰਗੇ ਵੱਡੇ ਸਟਰਕਚਰ ਦੇ ਵਿੱਚ ਆ, ਵਜਨ ਵਜਨ ਵੀ ਤੁਹਾਡੇ ਸਾਹਮਣੇ ਆ, ਬਾਕੀ ਕੱਦ ਕੁੱਦ ਪੂਰਾ ਵੱਡਾ। ਪੈਂਹਠ ਹਜ਼ਾਰ ਦੀ, ਨੌ ਕਿਲੋ ਦੁੱਧ। ਅੱਛਾ, ਅੱਗੇ ਆ ਜਾਈਏ ਵੀਰ, ਆਹ ਆ ਗਈ ਆਪਣੇ ਕੋਲ ਲਾਸਟ ਵਿੱਚ ਜਿਹੜੀ ਆ ਮੱਝ, ਠੀਕ ਆ।
ਹੈਪੀ ਕੋਲੀ ਵੀਰ,
ਤੇ ਇਹਨੂੰ ਸੂਈ ਨੂੰ ਵੀ ਕਿੰਨਾ ਕੁ ਟਾਈਮ ਵਾਹਵਾ ਹੀ ਹੋ ਗਿਆ,
ਇਹਨੂੰ ਬਸ ਇੰਨਾ ਕੁ ਲਾ ਲਓ ਜੀ,
ਡੇਢ ਕੁ ਮਹੀਨਾ।
ਬਸ ਬਸ ਇੰਨਾ ਕਿ ਆਪਣਾ ਗਲਤ ਕੰਮ ਸੰਧੂ ਸਾਹਿਬ ਕਰਨਾ ਨਹੀਂ ਆ, ਦੋ ਦਿਨ ਘੱਟ ਵੱਧ ਦੱਸ ਦਿਆਂਗੇ, ਬੰਦਾ ਚੰਗਾ ਨਹੀਂ ਲੱਗਦਾ। ਹਾਂਜੀ
ਠੀਕ ਹੈ ਠੀਕ ਹੈ। ਲਓ ਜੀ, ਕੋਈ ਡੇਢ ਮਹੀਨਾ ਦੋਸਤੋ ਮੰਨ ਕੇ ਸੌਦਾ ਕਰ ਲਿਓ ਬਿਨਾਂ ਬੱਚੇ ਤੋਂ। ਅਤੇ ਇਹ ਵੀ ਬਸ ਇਸੇ ਤਰ੍ਹਾਂ ਪਹਾੜੇ ਤੇ ਹੀ
ਬਸ ਬਸ ਇਹ ਵੀ ਪੱਠ ਪੱਠਿਆਂ ਤੇ ਹੈ ਜੀ।
ਪੱਠੇ ਤੇ, ਠੀਕ ਹੈ। ਸੋ ਚਾਰ ਤੇ ਦੋਸਤੋ ਇਹ ਮਿਲਦੀਆਂ ਨੇ ਦੋਵੇਂ। ਤੇ ਮੱਝ ਇਹ ਵੀ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਬਿਨਾਂ ਬੱਚੇ ਤੋਂ ਆ, ਬਾਕੀ ਸਮਾਂ ਕੋਈ ਵੀਰ ਆਪਦੇ ਹਿਸਾਬ ਨਾਲ ਵੀ ਤੁਸੀਂ ਸਮਝ ਸਕਦੇ ਜੇ, ਠੀਕ ਆ ਜੀ।
ਰੋਟੀਆਂ ਲੈ ਪਾ ਕੇ ਫਿਰ ਉਹ 'ਚ
ਕੋਈ ਡੇਢ ਮਹੀਨਾ ਕਹਿ ਰਿਹਾ ਵੀਰ, ਅੱਗੋਂ ਵਪਾਰ ਦਾ ਕੰਮ ਆ।
ਮਸਾਲਾ ਹੈਗਾ ਹੀ, ਮਸਾ ਮਲਦੇ ਫਿਰ ਮਲਾਏ ਇੱਥੋਂ ਪੜਦੇ ਨਾਲ।
ਤੇ ਆਹ ਲਓ, ਕੱਦ ਕਾਠ ਮੱਝ ਦਾ ਜਿਹੜਾ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਥੋੜ੍ਹਾ ਜਿਹਾ ਲਸੇਰੇਪਣ ਦੇ ਵਿੱਚ ਜ਼ਰੂਰ ਆ, ਅੱਗੋਂ ਥੋੜ੍ਹੀ ਬਾਤੀ ਵੀਰ ਚੰਗੀ ਕੋਈ ਸੇਵਾ ਕਰਨ ਵਾਲਾ ਵੀ ਮਿਲ ਗਿਆ ਤੇ ਦੁੱਧ ਚਵਾਈ ਚੱਲੂਗੀ ਕਰਮਾਂ ਵਾਲੀ ਸੋਹਣਾ। ਤੇ ਹੁਣ ਵੀਰ ਸੋਨੂੰ ਕਿੰਨਾ ਦੁੱਧ ਹੋਊਗਾ ਥੱਲੇ?
ਦੁੱਧ ਸੰਧੂ ਸਾਹਿਬ ਜਿਹੜਾ ਤੇ ਆਪਣਾ ਆਮ ਵਪਾਰੀਆਂ ਵਾਲਾ ਜਿਹੜੇ ਗਪੌੜ ਗਪਾੜ ਮਾਰੀ ਜਾਂਦੇ, ਉਹਨਾਂ ਨੇ ਤੇ ਕਹਿ ਦੇਣਾ ਗਿਆਰਾਂ ਕਿਲੋ ਹੀ।
ਹਾਂਜੀ ਹਾਂਜੀ,
ਇਹਦੇ ਥੱਲੇ ਅੱਠ ਕਿਲੋ ਦੁੱਧ ਹੈ ਜੀ, ਲੀਟਰ ਮਾਰਵਾ ਭਾਵੇਂ ਦੋ ਡੰਗ ਚੋਲੇ, ਅੱਠ ਕਿਲੋ ਪੱਕਾ ਗਰੰਟਡ ਵਾਲਾ, ਬੂੰਦ ਵੀ ਨਾ ਘਟੂਗੀ।
ਅੱਠ। ਠੀਕ ਹੈ ਜੀ।
ਹਾਂਜੀ ਇਹ ਸਵਾਦ ਹੈ ਜੀ।
ਲਓ ਜੀ, ਅੱਠ ਕਿਲੋ ਦੁੱਧ ਦੋਸਤੋ ਇਸ ਮੱਝ ਦੇ ਥੱਲੇ ਆ। ਤੇ ਬਾਕੀ ਧਾਰਾਂ ਧੂਰਾਂ ਦਾ ਕਿਸੇ ਪਾਸਿਓਂ ਕੋਈ ਫਰਕ ਫੁਰਕ ਨਜ਼ਰ ਤੇ ਨਹੀਂ ਵੇਖਣ ਦੇ ਵਿੱਚ ਆਇਆ ਜੀ?
ਨਾ ਜੀ ਨਾ, ਚੁਆਈ ਵੇਖਿਓ ਜੇ ਪਰਨਾਲੇ ਵਾਂਗੂ ਆਉਂਦੀ ਜਿਹੜੀ ਚੋਣ ਆ ਜੀ। ਮੈਂ
ਠੀਕ ਹੈ ਵੀਰ। ਤੇ ਮੁੱਲ ਇਹਦਾ ਵੀਰ ਤੁਹਾਨੂੰ ਕਿੱਥੋਂ ਕੁ ਤੱਕ ਦੇ ਲੈ?
ਸੰਧੂ ਸਾਹਿਬ ਇਹ ਵੀ ਪੈਂਹਠ ਦੀ ਮੈਂ ਤਾਂ ਨਾ ਦੇ ਦਈਏ।
ਅੱਛਾ, ਕਰ ਦਈਏ ਜਾਇਜ਼। ਹੁਣ ਸੂਆ ਵੀ ਚਲੋ ਪਤਾ ਨਹੀਂਗਾ ਵੀ, ਚਲੋ ਤੁਹਾਡੇ ਕੋਲ ਤਾਂ ਆਈਆਂ ਨੂੰ ਤੁਹਾਨੂੰ ਪਤਾ ਹੋਊਗਾ ਵੀ ਇੰਨਾ ਕੁ ਟਾਈਮ ਆ, ਕਿਸੇ ਵੀਰ ਸੱਜਣ ਨੇ ਕਹਿਣਾ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ।
ਜੇ ਤੇ ਸੰਧੂ ਸਾਹਿਬ ਆਪਣੇ ਘਰ ਸੂਈਆਂ ਹੋਣ ਨਾ, ਤੇ ਆਪਾਂ ਸਿੱਧੀ ਡਾਇਰੈਕਟ ਆਖੀਏ ਕਿ ਸੰਧੂ ਸਾਹਿਬ ਮਹੀਨੇ ਦੀ ਸੂਈ ਆ।
ਹਾਂ
ਆਪਾਂ ਨੂੰ ਲਿਆਂਦੀ ਨੂੰ ਇਹਨੂੰ ਦਸ ਵੀਹ ਦਿਨ ਹੋ ਗਏ ਆ, ਅੱਗੇ ਪਤਾ ਕੋਈ ਨਹੀਂ ਆ ਵੀਹਾਂ ਦਿਨਾਂ ਦੀ ਸੂਈ ਹੋਵੇ, ਪੰਜੀਆਂ ਦਿਨਾਂ ਦੀ ਸੂਈ ਹੋਵੇ।
ਹਾਂ
ਆਪਾਂ ਨੂੰ ਇਹ ਲਾਲਚ ਨਹੀਂ ਕਿ ਕਿਸੇ ਨੂੰ ਠੱਗੀਏ, ਅਸੀਂ ਇਹਨੇ ਗਾਂਹ ਬੰਦਾ ਕੋਈ ਗਾਹਕ ਸਾਡਾ ਬਣੇ।
ਹਾਂ, ਬਸ ਜੀ ਬਸ।
ਬਾਕੀ ਦੁੱਧ ਆਖਾਂਗੇ ਅੱਠ ਕਿਲੋ, ਇੱਕ ਬੂੰਦ ਵੀ ਨਾ ਘੱਟ ਨਿਕਲੂਗੀ।
ਠੀਕ ਹੈ ਵੀਰ, ਠੀਕ ਹੈ ਜੀ।
ਇਹ ਰਿਕਾਰਡ ਹੈ ਆਪਣਾ ਸੰਧੂ ਸਾਹਿਬ।
ਤੇ ਹਾਂ ਨਾ ਦੱਸ ਦਿਓ ਫਿਰ ਕਿੱਥੋਂ ਤੱਕ?
ਸੱਠ ਦੀ ਦੇ ਦਈਏ,
ਸੱਠ ਦੀ। ਹੂੰ ਲਓ ਵੀ ਭਰਾਵੋ,
ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ ਸੰਧੂ ਸਾਹਿਬ, ਜੇ ਕੋਈ ਪ੍ਰੇਮ ਨਾਲ ਫੋਨ ਲਾਊ, ਬਾਕੀ ਦੁੱਧ 'ਚ ਨਾ ਕੋਈ ਫਾਲਟ ਹੋਊ।
ਠੀਕ ਹੈ ਜੀ, ਠੀਕ ਹੈ ਜੀ। ਸੱਠ ਹਜ਼ਾਰ ਵੀਰ ਮੁੱਲ ਕਹਿ ਰਿਹਾ ਦੋਸਤੋ ਵੀ ਸੱਠ ਹਜ਼ਾਰ ਦੀ ਦੇ ਦਿਆਂਗੇ ਤੇ ਅੱਠ ਕਿਲੋ ਦੁੱਧ ਆ। ਚਵਾ ਪਸਮਾ ਧਾਰਾਂ ਨਾਲ ਦੀ ਨਾਲ ਤੁਹਾਨੂੰ ਆਪਾਂ ਕੱਲੇ ਕੱਲੇ ਪਸ਼ੂ ਦੀਆਂ ਦਿਖਾਤੀਆਂ ਨੇ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਜਿਹੜਾ ਵੀ ਐਨੀਮਲ ਗੱਭਣਾ, ਚਾਹੇ ਸੱਜਰ ਸੂਈਆਂ ਨੇ, ਚਾਹੇ ਉੱਚੇ ਬੱਚੇ ਦੇ ਵਿੱਚ ਨੇ, ਜਿਹੜਾ ਵੀ ਪਸ਼ੂ ਪਸੰਦ ਆ, ਉਹਨਾਂ ਦੀ ਨਿਰਖ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਤੇ ਸੋਨੂੰ ਵੀਰ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ ਫਿਰ।
ਹਾਂਜੀ ਹਾਂਜੀ, ਇਹ ਪਹੂ ਹੈ ਜੀ। ਨੰਬਰ ਜੀ ਅਠਾਨਵੇਂ ਸੱਤ ਬਾਹਠ ਚੌਂਹਠ ਜ਼ੀਰੋ ਤਿਹੱਤਰ।
ਹਾਂਜੀ, ਓਕੇ ਜੀ। ਲਓ ਦੋਸਤੋ, ਅਠਾਨਵੇਂ ਸੱਤ ਸੌ ਬਾਹਠ ਚੌਂਹਠ ਜ਼ੀਰੋ ਤਿਹੱਤਰ ਇਹ ਵੀਰ ਸੋਨੂੰ ਦੇ ਨੰਬਰ ਨੇ।
ਹਾਂਜੀ,
ਨੰਬਰ ਲਗਾਤਾਰ ਸਕਰੀਨ ਦੇ ਉੱਤੇ ਵੀ ਚੱਲਣ ਡਏ ਨੇ। ਤੇ ਹੋਰ ਕੋਈ ਗੱਲਬਾਤ ਵੀਰ?
ਬਸ ਠੀਕ ਹੈ ਜੀ।
ਤੇ ਲਓ ਵੀ ਦੋਸਤੋ, ਇਹ ਫਿਲਹਾਲ ਅੱਜ ਕਵਰੇਜ ਵਿੱਚ ਇੰਨੇ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਭਾ ਭਾ ਸਰਪੰਚਾ, ਕੀ ਹਾਲ ਹੈ ਜੀ?
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।